ਨਮਸਕਾਰ ਦੋਸਤੋ, ਆਜ਼ਾਦੀ ਤੋਂ ਦੂਸਰੇ ਦਿਨ ਸੋਲਾਂ ਅਗਸਤ ਨੂੰ ਸਵੇਰੇ ਸਵੇਰੇ ਜ਼ਿਲ੍ਹਾ ਹੁਸ਼ਿਆਰਪੁਰ ਵਾਸੀਆਂ ਦੇ ਸਮੂਹ ਲੋਕਾਂ ਦੇ ਵਿੱਚ ਇੱਕ ਆਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਕੇ ਪਹੁੰਚਦੀ ਹੈ, ਜਿਸ ਤੋਂ ਨਾ ਸਿਰਫ ਆਮ ਆਦਮੀ ਪਾਰਟੀ ਬਲਕਿ ਹੋਰਨਾਂ ਪਾਰਟੀਆਂ ਨੂੰ ਵੀ ਇੱਕ ਮੁੱਦਾ ਅਹ, ਮਿਲਦਾ ਹੈ। ਉਹ ਜਿਹੜੀ ਆਡੀਓ ਸੀ, ਉਹ ਹੁਸ਼ਿਆਰਪੁਰ ਤੋਂ ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਦੀ ਜੀ ਦੇ ਵਿਚਕਾਰ ਜਿਹੜੀ ਹੁੰਦੀ ਹੈ, ਉਹ ਉਹ ਜਿਹੜੀ ਵੀਡੀਓ ਆਡੀਓ ਹੈ, ਉਹ ਆਡੀਓ ਰਾਮਦਾਸੀਆ ਭਾਈਚਾਰੇ ਦੇ ਵਿ- ਲਈ ਵੀ ਉਸ ਦੇ ਵਿੱਚ ਇੱਕ ਸ਼ਬਦ ਵਰਤਿਆ ਜਾਂਦਾ ਹੈ। ਦੋਨੇ ਹੀ ਨੇਤਾ ਗੱਲਾਂ ਬਾਤਾਂ ਕਰਦੇ ਨੇ, ਇੱਥੋਂ ਤੱਕ ਕਿ ਪਾਰਟੀ ਦੇ ਅੰਦਰ ਕਿਸ ਨੂੰ ਉੱਪਰ ਲਿਜਾਣਾ ਹੈ, ਕਿਸ ਨੂੰ ਹੇਠਾਂ ਸੁੱਟਣਾ ਹੈ, ਤਾਂ ਕਿਸ ਦੀ ਮਦਦ ਕਰਨੀ ਹੈ, ਦੇ ਨਾਲ ਨਾਲ ਵੋਟਾਂ ਦਾ ਸਮੀਕਰਨ ਵੀ ਉਹ ਆਪਣਾ ਜਿਹੜਾ ਹੈ ਉਹਦਾ ਹਿਸਾਬ ਕਿਤਾਬ ਲਗਾਉਂਦੇ ਨੇ, ਜਿਸ ਦੇ ਵਿੱਚ ਬ੍ਰਹਮ ਸ਼ੰਕਰ ਜਿੰਪਾ ਜੀ ਵੱਲੋਂ ਇੱਕ ਸ਼ਬਦ ਅਹ, ਜਿਹੜਾ ਹੈ ਉਹ ਰਾਮਦਾਸੀਆ ਅਹ, ਕੌਮ ਦੇ ਲਈ ਉਹਨਾਂ ਦੇ ਢਾਈ ਪਰਸੈਂਟ VOTING ਨੂੰ ਲੈ ਕੇ ਕੀਤਾ ਗਿਆ ਸੀ, ਜਿਸ ਤੋਂ ਬਾਅਦ ਜ਼ਿਲ੍ਹਾ ਹੁਸ਼ਿਆਰਪੁਰ ਨਹੀਂ ਪੰਜਾਬ ਦੇ ਸਮੂਹ ਜਿਹੜੇ ਰਾਮਦਾਸੀਆ ਭਾਈਚਾਰੇ ਨਾਲ ਸੰਬੰਧਿਤ ਲੋਕ ਹੈਗੇ ਆ, ਉਹਨਾਂ ਦੇ ਵਿੱਚ ਬੜੀ ਗੁੱਸੇ ਦੀ ਲਹਿਰ ਪੈਦਾ ਹੋਈ ਸੀ। ਉਸ ਤੋਂ ਬਾਅਦ ਪੰਜਾਬ ਦੇ ਲੁਧਿਆਣਾ ਤੋਂ, ਪਟਿਆਲਾ ਤੋਂ ਆਏ ਆਗੂਆਂ ਨੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਵੀ ਹੁਸ਼ਿਆਰਪੁਰ ਦੇ ਵਿੱਚ ਕੀਤੀ ਹੈ। ਉਸ ਪ੍ਰੈਸ ਕਾਨਫਰੰਸ ਰਾਹੀਂ ਉਹਨਾਂ ਨੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਨੂੰ ਆਪਣੇ ਸ਼ਬਦ ਜਿਹੜੇ ਉਹਨਾਂ ਨੇ ਵਰਤੇ ਹੈ, ਉਸ ਨੂੰ ਵਾਪਸ ਲੈਣ ਦੀ ਗੱਲ ਆਖੀ ਹੈ, ਨਹੀਂ ਤਾਂ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਅਗਰ ਬ੍ਰਹਮ ਸ਼ੰਕਰ ਜਿੰਪਾ ਜੀ ਨੇ ਜਨਤਕ ਤੌਰ ਤੇ ਮਾਫੀ ਨਹੀਂ ਮੰਗੀ ਤਾਂ ਉਹ ਇਸ ਅ, ਉਹਨਾਂ ਦੇ ਘਰ ਅੱਗੇ ਤੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਧਰਨੇ ਮੁਜ਼ਾਹਰੇ ਕਰਨਗੇ। ਹੁਣ ਗੱਲ ਕਰਦੇ ਹਾਂ ਕਿ ਕਿਆ ਅਜਿਹਾ ਕਿਆ ਹੈ ਜਿਹੜਾ ਬ੍ਰਹਮ ਸ਼ੰਕਰ ਜਿੰਪਾ ਜੀ ਨੇ ਕਿਹਾ। ਤੁਹਾਨੂੰ ਯਾਦ ਹੋਵੇਗਾ, ਪਿਛਲੇ ਦਿਨੀ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਅ, ਭਾਜਪਾ ਦੇ ਤੇਜ਼ ਤਰਾਰ ਨੇਤਾ ਅਨੁਰਾਗ ਠਾਕੁਰ ਜੀ ਨੇ ਅ, ਕਾਂਗਰਸ ਦੇ ਰਾਹੁਲ ਗਾਂਧੀ ਜੀ ਦੀ ਜਾਤ ਨੂੰ ਲੈ ਕੇ ਟਿੱਪਣੀਆਂ ਕੀਤੀਆਂ ਸਨ, ਤਾਂ ਉਸ ਤੋਂ ਬਾਅਦ ਲੋਕ ਸਭਾ ਦੇ ਵਿੱਚ ਇੱਕ ਭੁਚਾਲ ਜਿਹਾ ਆ ਗਿਆ ਸੀਗਾ। ਉਸ ਭੁਚਾਲ ਦਾ ਅਸਰ ਇਹ ਹੋਇਆ ਕਿ ਲੋਕ ਸਭਾ ਦੇ ਸਪੀਕਰ ਨੂੰ ਵੀ ਉਹ ਜਿਹੜੇ ਸ਼ਬਦ ਹੈ ਉਹ ਉਹਨਾਂ ਨੇ ਲੋਕ ਸਭਾ ਦੇ ਰਿਕਾਰਡ ਦੇ ਵਿੱਚ ਦਰਜ ਕਰਨ ਤੋਂ ਇਨਕਾਰ ਕਰ ਦਿੱਤਾ ਸੀਗਾ। ਔਰ ਉਸ ਉਸ ਲੋਕ ਸਭਾ ਸੈਸ਼ਨ ਦੌਰਾਨ ਮੁਲਾਇਮ ਸਿੰਘ ਯਾਦਵ ਜੀ ਦੇ, ਸੌਰੀ, ਉਸ ਤੋਂ ਸਭਾ ਦੇ ਵਿੱਚ ਜਿਹੜੇ ਅਖਿਲੇਸ਼ ਯਾਦਵ ਹੈ, ਉਹਨਾਂ ਨੇ ਸਪਸ਼ਟ ਤੌਰ ਦੇ ਉੱਤੇ ਇਹ ਬੜੇ ਰੋਬਦਾਰ ਆਵਾਜ਼ ਆਵਾਜ਼ ਦੇ ਵਿੱਚ ਇਹ ਕਿਹਾ ਸੀ, ਕੋਈ ਕਿਸੇ ਦੀ ਜਾਤ ਕਿਸ ਤਰ੍ਹਾਂ ਪੁੱਛ ਸਕਦਾ ਹੈ ਜਾਂ ਉਸਦੇ ਜਾਤ ਪ੍ਰਤੀ ਕਿਸ ਤਰ੍ਹਾਂ ਟਿੱਪਣੀ ਕਰ ਸਕਦੇ ਹੈ। ਉਸ ਤੋਂ ਬਾਅਦ ਲੋਕ ਸਭਾ ਦੇ ਸਪੀਕਰ ਨੇ ਉਸ ਨੂੰ ਰਿਕਾਰਡ ਦੇ ਵਿੱਚ ਦਰਜ ਕਰਨ ਤੋਂ ਇਨਕਾਰ ਕਰ ਦਿੱਤਾ ਸੀ ਅ, ਅਨੁਰਾਗ ਠਾਕੁਰ ਦੀ ਜੀ ਸ਼ਬਦਾਵਲੀ ਨੂੰ। ਸੇਮ ਕੇਸ ਇਸ ਤਰ੍ਹਾਂ ਵੀ ਹੈ, ਕੋਈ ਅੰਦਰੂਨੀ ਜਿਹੜੀ ਹੈ ਉਹਨਾਂ ਦੀ ਟਾਕਿੰਗ ਹੈ, ਉਹ ਰਿਕਾਰਡ ਹੋ ਕੇ ਬਾਹਰ ਆਈ ਹੈ। ਇਹ ਤਾਂ ਅਜੇ ਵੀ ਪ੍ਰਸ਼ਨ ਚਿੰਨ੍ਹ ਇਸ ਦੇ ਉੱਤੇ ਲੱਗਾ ਹੈ ਕਿ ਬਾਹਰ ਕਿਸ ਤਰ੍ਹਾਂ ਆਈ ਹੈ, ਪਰ ਜਾਤ ਨੂੰ ਲੈ ਕੇ ਬ੍ਰਹਮ ਸ਼ੰਕਰ ਜਿੰਪਾ ਦੇ ਵਿੱਚ ਰਾਮਦਾਸੀਆ ਜਿਹੜੇ ਸਮੁਦਾਇ ਹੈ ਉਹਨਾਂ ਦੇ ਵਿੱਚ ਇੱਕ ਰੋਹ ਹੈ। ਆਉਣ ਵਾਲੇ ਦਸ ਦਿਨ ਉਹਨਾਂ ਨੇ ਉਹਨਾਂ ਨੂੰ ਅਲਟੀਮੇਟਮ ਦਿੱਤਾ ਹੈ ਕਿ ਦਸਾਂ ਦਿਨਾਂ ਦੇ ਵਿੱਚ ਉਹ ਕਿਸ ਤਰ੍ਹਾਂ ਇਸ ਆਪਣੇ ਐਜੀਟੇਸ਼ਨ, ਇਸ ਰੋਹ ਨੂੰ, ਇਸ ਗੁੱਸੇ ਨੂੰ ਕਿਸ ਤਰ੍ਹਾਂ ਅੱਗੇ ਵਧਾਉਂਦੇ ਹਨ ਤੇ ਕੀ ਐਕਸ਼ਨ ਲੈਂਦੇ ਹਨ, ਇਹ ਤਾਂ ਆਉਣ ਵਾਲਾ ਸਮਾਂ ਹੈ। ਆਓ ਆਪਾਂ ਸੁਣਦੇ ਹਾਂ ਕਿ ਇਹ ਰਾਮਦਾਸੀਆ ਸਿੱਖ ਕੌਮ ਦੇ ਜਿਹੜੇ ਆਗੂ ਆ ਉਹ ਕੀ ਕਹਿ ਰਹੇ ਨੇ।
ਇਹ ਇਹ ਸਾਡੇ ਕੋਲ ਵੀ ਖਬਰ ਪਹੁੰਚੀ ਸੀ ਕਿ ਪੰਜਾਬ ਸਰਕਾਰ ਦੇ ਕੈਬਨਿਟ ਮਿਨਿਸਟਰ ਸਰਦਾਰ ਬ੍ਰਹਮ ਸ਼ੰਕਰ ਜਿੰਕਾ ਜਿੰਪਾ ਜੀ, ਜਿਨ੍ਹਾਂ ਨੇ ਜੁਲਾਹਾ ਬਰਾਦਰੀ ਦੇ ਉੱਤੇ ਆਪਣੇ ਜੋ ਕਮੈਂਟ ਦਿੱਤੇ ਆ, ਉਹ ਸਭ ਨਾਲੋਂ ਨਿੰਦਣਯੋਗ ਸੀ।
ਪੰਡਿਤ ਬ੍ਰਹਮ
ਤੇ ਚਾਹੇ ਉਹਦੀ ਦੋ ਪਰਸੈਂਟ ਕਹਿ ਲਈਏ ਜਾਂ ਡੇਢ ਪਰਸੈਂਟ ਕਹਿ ਲਈਏ, ਉਹ ਜੁਲਾਹਿਆਂ ਦੇ ਉੱਤੇ ਜ਼ਿਆਦਾ ਤੌਰ ਤੇ ਉਹਨਾਂ ਨੇ ਫੋਕਸ ਰੱਖਿਆ। ਔਰ ਇਹ ਗੱਲਬਾਤ ਕੇਵਲ ਮੀਡੀਆ ਦੇ ਰਾਹੀਂ ਵੀ ਔਰ ਬਹੁਤ ਸਾਰੇ ਆਮ ਲੋਕਾਂ ਦੇ ਘਰਾਂ ਤੱਕ ਵੀ ਪਹੁੰਚੀ ਆ, ਪ੍ਰਿੰਟ ਮੀਡੀਆ ਦੇ ਰਾਹੀਂ ਵੀ ਪਹੁੰਚੀ ਆ। ਤੇ ਇਹਦੇ ਉੱਤੇ ਅਸੀਂ ਇਸ ਕਰਕੇ ਅੱਜ ਇਕੱਤਰ ਹੋਏ ਆ ਕਿ ਉਹ ਮੰਤਰੀ ਕੌਣ ਹੁੰਦਾ ਕਹਿਣ ਵਾਲਾ। ਹੋਰ ਸਾਡਾ ਕੋਈ ਮਿਸ਼ਨ ਨਹੀਂ ਹੈ, ਸਿਰਫ ਇਹ ਆ ਕਿ ਉਹ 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 ਬੰਦਾ ਇਹੋ ਜਿਹਾ ਜਿਹੜਾ ਸਮਾਜ ਵਿੱਚ ਨੇ। ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਆ ਕਿ ਇਹੋ ਜਿਹੇ ਮੰਤਰੀ ਨੂੰ ਬਰਖਾਸਤ ਕਰਨਾ ਚਾਹੀਦਾ, ਔਰ ਦੂਸਰੀ ਗੱਲ ਇਹ ਆ ਉਹਨੂੰ ਪਬਲਿਕ ਤੌਰ ਤੇ ਉਹਨੂੰ ਮਾਫੀ ਮੰਗਣੀ ਪਵੇਗੀ ਇਸ ਵਿਸ਼ੇ 'ਤੇ।
ਨਹੀਂ, ਉਹਨਾਂ ਨੇ ਕਿਹਾ ਵੀ ਆਪਣੇ ਬੇਟੇ ਨੂੰ ਕੀ ਤੁਹਾ
ਮੰਤਰੀ ਦੀ ਗੱਲਬਾਤ ਕਿਹਦੇ ਨਾਲ ਹੋ ਰਹੀ ਸੀਗੀ ਜੀ?
ਹਾਂਜੀ,
ਮੰਤਰੀ ਦੀ ਗੱਲਬਾਤ ਕਿਹਦੇ ਨਾਲ ਹੋ ਰਹੀ ਸੀ?
ਮੰਤਰੀ ਦੀ ਗੱਲਬਾਤ ਜਿਹੜੀ ਹੋ ਰਹੀ ਸੀ, ਜਿਹੜੇ ਹੁਣ ਮੌਜੂਦਾ ਐਮਪੀ ਬਣੇ ਨੇ ਰਾਜਕੁਮਾਰ ਚੱਬੇਵਾਲ ਸਾਹਿਬ, ਉਹਨਾਂ ਦੇ ਨਾਲ ਆਪਸੀ ਉਹ ਗੱਲਬਾਤ ਕਰ ਰਹੇ ਸੀ।
ਹਾਂਜੀ। ਤੁਸੀਂ ਰਾਜਕੁਮਾਰ ਦਾ ਵਿਰੋਧ ਵੀ ਕਹਿ ਰਹੇ ਕਿ ਜਿੰਪੇ ਦਾ ਹੀ ਵਿਰੋਧ ਕਰ ਰਹੇ ਆ?
ਅਸੀਂ ਜਿੰਪੇ ਦਾ ਵਿਰੋਧ ਕਰ ਰਹੇ ਹਾਂ ਜੀ, ਰਾਜਕੁਮਾਰ ਨਾਲ ਸਾਡਾ ਕੋਈ ਨਿੱਜੀ ਤੌਰ ਤੇ ਨਹੀਂ ਹੈ, ਪਰ ਗੱਲਬਾਤ ਹੋਈ ਆ ਤਾਂ ਤਦੇ ਹੀ ਇਹ ਗੱਲ ਸਾਹਮਣੇ ਆਈ ਆ।
ਜਿਹੜੀ ਸ਼ਬਦਾਵਲੀ ਵਰਤੀ ਆ, ਉਹ ਤੁਹਾਡੇ ਕਹਿਣ ਦੇ ਮੁਤਾਬਕ ਕਿ ਮੰਤਰੀ ਨੇ ਵਰਤੀ ਆ।
ਸ਼ਬਦਾਵਲੀ
ਬਿਲਕੁਲ ਜੀ, ਉਹ ਰਾਜਕੁਮਾਰ ਨੇ ਨਹੀਂ ਵਰਤੀ।
ਕੀ ਸ਼ਬਦਾਵਲੀ ਵਰਤੀ ਸੀ ਮੰਤਰੀ ਨੇ?
ਉਹਨਾਂ ਨੇ ਕਿਹਾ ਕਿ ਜੁਲਾਹਿਆਂ ਦੀ ਜਿਹੜੀ ਪਰਸੈਂਟੇਜ ਆ ਉਹ ਦੋ ਪਰਸੈਂਟ ਆ, ਤੇ ਤੁਹਾਨੂੰ ਕੋਈ ਆਪਣਾ ਬੰਦਾ ਖੜਾਉਣਾ ਚਾਹੀਦਾ, ਤੇ ਇਸ ਕਰਕੇ ਆਪਣੇ ਪਰਿਵਾਰ ਚੋਂ ਖੜਾਓ ਤੇ ਉਹ ਜ਼ਿਆਦਾ ਅੱਛਾ ਹੈ।
ਪਰ ਤੁਹਾਨੂੰ ਇੱਥੇ ਅੰਕਲ ਜੀ, ਜਦੋਂ ਵੀ ਸਿਆਸਤ ਹੁੰਦੀ ਹੈ, ਕਿਸੇ ਨੇ ਵੀ ਇਲੈਕਸ਼ਨ ਲੜਨਾ ਹੁੰਦਾ, ਸਾਰੀਆਂ ਸਿਆਸੀ ਪਾਰਟੀਆਂ, ਚਲੋ ਤੁਹਾਡੀ ਤਾਂ ਉਮਰ ਵੀ ਮੇਰੇ ਨਾਲੋਂ ਬਹੁਤ ਜ਼ਿਆਦਾ ਦੁੱਗਣੀ ਹੋਏਗੀ, ਸਾਰੀਆਂ ਸਿਆਸੀ ਪਾਰਟੀਆਂ ਜੋੜ ਤੋੜ ਲਾਉਂਦੀਆਂ ਜੀ, ਕਿਹੜੀ ਕੈਟਾਗਰੀ ਕਿੰਨੇ ਪਰਸੈਂਟ ਹੈ, ਕਿਹੜੀ ਕਿੰਨੇ ਪਰਸੈਂਟ ਹੈ ਜੀ। ਤੇ ਕਿਹੜੀ ਗੱਲਾਂ ਨੇ ਪਿੰਚ ਕੀਤਾ, ਤੁਹਾਨੂੰ ਦੁੱਖ ਪਹੁੰਚਾਇਆ?
ਦੁੱਖ ਸਿਰਫ ਬਰਾਦਰੀ ਦਾ ਜਿਹੜਾ ਨਾਂ ਲੈ ਕੇ,
ਮਤਲਬ ਕਿ ਇੱਕ ਛੋਟਾ ਦਰਸਾਉਣ ਦੀ ਕੋਸ਼ਿਸ਼ ਕੀਤੀ,
ਇੱਕ ਛੋਟਾ ਸਾਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ, ਔਰ ਉਹਦੇ ਵਿੱਚ ਉਹ ਸਾਫ਼ ਲਫ਼ਜ਼ਾਂ 'ਚ ਜੁਲਾਹਾ ਸ਼ਬਦ ਵਰਤਿਆ ਗਿਆ, ਸਾਨੂੰ ਉਹਦੇ ਉੱਤੇ ਇਤਰਾਜ਼ ਹੈ।
ਮਤਲਬ ਪਾਰਟਿਕੂਲਰ ਤੁਹਾਡੇ ਦੇ
ਇੱਥੇ ਹੁਣ ਸਾਰਾ ਜੁਲਾਹੇ ਭਾਈਚਾਰੇ ਨਾਲ ਸੰਬੰਧਿਤ ਵਿਅਕਤੀ ਬੈਠੇ ਨੇ ਜੀ, ਤੇ ਜੇਕਰ ਹੁਣ ਤੁਸੀਂ ਮੰਗ ਕੀਤੀ ਆ ਸਰਕਾਰ ਤੋਂ ਕਿ ਕੈਬਨਿਟ ਚੋਂ ਬਾਹਰ ਕੱਢਿਆ ਜਾਵੇ, ਬਰਖਾਸਤ ਕੀਤਾ ਜਾਵੇ, ਨਹੀਂ ਕੋਈ ਕਾਰਵਾਈ ਹੁੰਦੀ ਜਾਂ ਉਹ ਨਹੀਂ ਮਾਫੀ ਮੰਗਦੇ, ਤਾਂ ਅਗਲਾ ਅਗਲਾ ਸਟੈਪ ਆਪਣਾ ਕੀ ਹੈ ਜੀ?
ਬਿਲਕੁਲ ਬਿਲਕੁਲ, ਫਿਰ ਸਾਡਾ ਅਗਲਾ ਸਟੈਪ ਹੋਊਗਾ ਜੀ, ਅਸੀਂ ਉਸ ਮੰਤਰੀ ਦੇ ਵਿਰੁੱਧ, ਜਿੱਥੇ ਪੰਜਾਬ ਦੇ ਜਿੰਨੇ ਵੀ ਅਸੀਂ ਭਾਈਚਾਰੇ ਪੰਜਾਬ 'ਚ ਰਹਿ ਰਹੇ ਹਾਂ, ਬਾਬਾ ਸੰਗਤ ਸਿੰਘ ਖਾਲਸਾ ਦਲ ਕਹਿ ਲਓ, ਚਾਹੇ ਭਗਤ ਕਬੀਰ ਸਾਹਿਬ ਦੇ ਪੈਰੋਕਾਰ ਕਹਿ ਲਓ, ਚਾਹੇ ਜੁਲਾਹੇ ਸ਼ਬਦ ਕਹਿ ਲਓ, ਅਸੀਂ ਉਹਦੇ ਵਿਰੁੱਧ ਜ਼ਰੂਰ ਮੁਜ਼ਾਹਰਾ ਕਰਾਂਗੇ ਔਰ ਧਰਨੇ ਦੇਵਾਂਗੇ। ਇਹ ਸਾਡੀ ਅਗਲੀ ਰਣਨੀਤੀ ਤਿਆਰ ਹੋ।
ਅੱਛਾ, ਇੱਥੇ ਤੁਸੀਂ ਆਪਣੇ ਪੱਧਰ ਤੇ ਆਏ ਹੋ, ਸਾਰਾ ਭਾਈਚਾਰਾ ਇਕੱਤਰ ਹੋ ਕੇ, ਕਿ ਕਿਸੇ ਸਿਆਸਤਦਾਨ ਦੀ ਸ਼ਹਿ ਤੇ ਆਏ ਹੋ ਜੀ?
ਅਸੀਂ ਸਿਰਫ ਨਹੀਂ ਜੀ, ਨਹੀਂ ਨਹੀਂ, ਅਸੀਂ ਆਪਣੇ ਤੌਰ ਤੇ ਆਏ ਹਾਂ। ਸਾਡਾ ਕਿਸੇ ਨਾਲ ਕੋਈ ਇਹਦਾ ਵਿੱਚ ਨਹੀਂ ਰੋਲ ਹੈਗਾ। ਸਾਨੂੰ ਸਿਰਫ ਇਸੇ ਗੱਲ ਦਾ ਦੁੱਖ ਹੋਇਆ ਕਿ ਉਹਨਾਂ ਨੇ ਕਿਵੇਂ ਇਹ ਸ਼ਬਦ ਵਰਤਿਆ।
ਕੀ ਚੱਬੇਵਾਲ ਤੋਂ ਕੋਈ ਤੁਹਾਡਾ ਉਮੀਦਵਾਰ ਹੈ ਜੀ?
ਤੁਹਾਨੂੰ ਇਹ ਲੱਗਦਾ ਤੁਹਾਨੂੰ ਇਹ ਲੱਗਦਾ ਵੀ ਤੁਹਾਡੀ ਜਿਹੜੀ ਕਮਿਊਨਿਟੀ ਆ, ਉਹ ਉਹਦਾ ਜਿਹੜਾ ਉਹਨੇ ਨਾਮ ਲਿਆ, ਉਹਨੇ ਰਿਸਪੈਕਟ ਨਾਲ ਨਹੀਂ ਲਿਆ?
ਨਿਰਾਦਰ।
ਹਾਂ, ਬਿਲਕੁਲ ਜੀ, ਬਿਲਕੁਲ, ਉਹ ਉਸੇ ਗੱਲ ਦਾ ਸਾਨੂੰ ਦੁੱਖ ਹੋਇਆ।
ਤੁਹਾਡਾ ਕੋਈ ਉਮੀਦਵਾਰ ਹੈ ਚੱਬੇਵਾਲ ਤੋਂ ਬਈ ਤੁਹਾਡੀ ਕੋਈ ਆਪਣੀ?
ਨਹੀਂ, ਸਾਡਾ ਚੱਬੇਵਾਲ ਤੋਂ ਕੋਈ ਉਮੀਦਵਾਰ
ਫਿਲਹਾਲ?
ਨਹੀਂ ਜੀ।
ਗੁਰਚਰਨ ਸਿੰਘ ਜਿੰਦ ਹੁਸ਼ਿਆਰਪੁਰ ਤੋਂ, ਰਾਮਦਾਸੀਆ ਸਿੱਖ ਸਮਾਜ ਨਾਲ ਸੰਬੰਧਿਤ ਜ਼ਿਲ੍ਹੇ ਦੀ ਅਹੁਦੇਦਾਰੀ ਦਾ ਸਾਬਕਾ ਜਥੇਦਾਰ। ਮੈਂ ਪ੍ਰੈਸ ਕਾਨਫਰੰਸ ਵਿੱਚ ਇਹ ਬਿਆਨ ਦਿੰਦਾ ਕਿ ਜੋ ਹੁਸ਼ਿਆਰਪੁਰ ਜਾਗਰਣ ਵਿੱਚ ਮਿਤੀ ਸਤਾਰਾਂ ਅੱਠ ਦੋ ਹਜ਼ਾਰ ਚੌਵੀ ਨੂੰ ਬ੍ਰਹਮ ਸ਼ੰਕਰ ਜਿੰਪਾ ਜੀ, ਜੋ ਕਿ ਕੈਬਨਿਟ ਮੰਤਰੀ ਹਨ, ਉਹਨਾਂ ਦੀ ਜਿਹੜੀ ਆਡੀਓ ਵਾਇਰਲ ਹੋਈ ਆ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੇ ਨਾਲ, ਉਸ ਦੇ ਵਿੱਚ ਰਮਦਾਸੀਆ ਸਿੱਖ ਸਮਾਜ ਨੂੰ ਬਹੁਤ ਹੀ ਮਤਲਬ ਹਲਕੇ ਢੰਗ ਦੇ ਨਾਲ ਕਿ ਨੀਵਾਂ ਦਿਖਾਲਦੇ ਹੋਏ ਮਤਲਬ ਕਹਿ ਲਓ ਪ੍ਰਤੀਸ਼ਤਤਾ ਦਰਸਾਈ ਗਈ ਹੈ, ਜਿਸ ਦਾ ਸਾਡੇ ਵੱਲੋਂ ਡਟ ਕੇ ਵਿਰੋਧ ਕੀਤਾ ਜਾਂਦਾ ਹੈ ਅਤੇ ਪੰਜਾਬ ਸਰਕਾਰ ਤੋਂ ਅਸੀਂ ਇਹ ਮੰਗ ਵੀ ਕਰਦੇ ਹਾਂ ਕਿ ਬ੍ਰਹਮ ਸ਼ੰਕਰ ਜਿੰਪਾ ਜੀ ਨੂੰ ਜੋ ਕੈਬਨਿਟ ਮੰਤਰੀ ਦਾ ਰੈਂਕ ਦਿੱਤਾ ਗਿਆ ਹੈ, ਉਸ ਨੂੰ ਮਤਲਬ ਤੁਰੰਤ ਵਾਪਸ ਲਿਆ ਜਾਵੇ ਅਤੇ ਇਸ ਦੇ ਵਿਰੁੱਧ ਜਿਹੜੀ ਐਫ ਆਈ ਆਰ ਦਰਜ ਕੀਤੀ ਜਾਵੇ, ਕਿਉਂਕਿ ਇਸ ਤਰ੍ਹਾਂ ਦੇ ਲੋਕ ਸਮਾਜ ਵਿੱਚ ਘੱਟ ਜਾਤੀਆਂ ਨੂੰ, ਘੱਟ ਗਿਣਤੀ ਜਾਤੀਆਂ ਨੂੰ ਨੀਵਾਂ ਦਿਖਾਉਂਦੇ ਹੋਏ ਮਤਲਬ ਕਹਿ ਲਓ ਸਮਾਜ ਵੰਡੀਆਂ ਪਾ ਰਹੇ ਹਨ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਇਸ ਦੇ ਨਾਲ ਇਹ ਵੀ ਕਹਿੰਦੇ ਹਾਂ ਕਿ ਜੇਕਰ ਬ੍ਰਹਮ ਸ਼ੰਕਰ ਜਿੰਪਾ ਜੀ ਜਨਤਕ ਤੌਰ ਤੇ ਇਸ ਸੰਬੰਧ 'ਚ ਆਪਣੇ ਮਾਫੀਨਾਮਾ ਜਾਂ ਮਾਫੀ ਮੰਗਦੇ ਆ ਤਾਂ ਠੀਕ ਹੈ, ਨਹੀਂ ਤਾਂ ਅਗਲੀ ਜਿਹੜੀ ਇਸ ਦੇ ਸੰਬੰਧ ਵਿੱਚ ਜਿਹੜੀ ਰਣਨੀਤੀ ਤਿਆਰ ਕਰਕੇ ਅਗਲੇ ਪ੍ਰੋਗਰਾਮ ਲਿਖੇ ਜਾਣਗੇ।
ਸਿੰਘ ਸਾਹਿਬ, ਜਦੋਂ ਇਲੈਕਸ਼ਨ ਦਾ ਦੌਰ ਹੁੰਦਾ ਤਾਂ ਉਦੋਂ ਹਰ ਇੱਕ ਸਿਆਸਤਦਾਨ ਹੈ ਜਿਹੜਾ ਉਹ ਹਰ ਇੱਕ ਜਾਤ ਬਰਾਦਰੀ ਦੇ ਵਿੱਚ ਸੰਬੰਧਿਤ ਘੱਟ ਜਾਂਦਾ ਕਿ ਇੱਕ ਇੱਕ ਵੋਟ ਦੀ ਤੁਹਾਡੀ ਮਹੱਤਤਾ। ਜਦੋਂ ਟਿਕਟ ਦੀ ਦਾਅਵੇਦਾਰੀ ਸੀ ਤਾਂ ਉਦੋਂ ਇਹ ਇਸ ਗੱਲ ਦਾ ਕਹਿ ਦੇਣਾ ਕਿ ਯਾਰ ਜੁਲਾਈ ਤਾਂ ਹੈ ਕਿ ਦੋ ਢਾਈ ਪਰਸੈਂਟ।
ਦੇਖੋ ਜੀ, ਜਦੋਂ ਜਦੋਂ ਇਹ ਇਲੈਕਸ਼ਨ ਹੋਈ ਹੈ, ਉਸ ਦੇ ਵਿੱਚ ਅਸੀਂ ਵੀ ਆਪ ਦੀ ਆਪ ਪਾਰਟੀ ਦੇ ਕੈਂਡੀਡੇਟ ਦੇ ਸਮਰਥਕ ਰਹੇ ਹਾਂ ਔਰ ਅਸੀਂ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਵੀ ਹੈ। ਪਰ ਇਸ ਤਰ੍ਹਾਂ ਦਾ ਘਟੀਆ ਸੋਚ ਦਾ ਜਿਹੜਾ ਪ੍ਰਗਟਾਵਾ ਕਰਨਾ ਜਿਹੜਾ ਹੈ ਨਾ ਜਨਤਕ ਰੂਪ ਦੇ ਵਿੱਚ ਜਾਂ ਆਪਸ ਵਿੱਚ ਸਾਂਝੀ ਕਿਸੇ ਤਰ੍ਹਾਂ ਨਾਲ ਗੱਲ ਕਰਕੇ ਵਾਇਰਲ ਹੋਣੀ ਜਿਹੜੀ ਆ, ਉਹ ਬਹੁਤ ਹੀ ਘਟੀਆ ਗੱਲ ਹੈ ਔਰ ਨਿੰਦਣਯੋਗ ਹੈਗੀ ਹੈ, ਜਿਹੜੀ ਕਿ ਬਰਦਾਸ਼ਤ ਥੋੜੀ ਸੋਚ।
ਸੋੜੀ ਮਾਨਸਿਕਤਾ ਦਾ ਸੋੜੀ ਮਾਨਸਿਕਤਾ ਦਾ ਨਤੀਜਾ।
ਬਿਲਕੁਲ ਬਿਲਕੁਲ, ਇਹ ਮੰਤਰੀਆਂ ਦੀ ਥੋੜੀ ਸੋਚ ਜਿਹੜੀ ਹੈਗੀ ਆ, ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਅੱਜ ਦੀ ਕਾਨਫਰੰਸ ਜਿਹੜੀ ਹੈ, ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ।
ਠੀਕ ਹੈ।